ਮੈਂ ਤੈਨੂੰ ਦਿੰਨੀ ਰੋਟੀ ਪਾ ਕੇ, ਤੂੰ ਖਾ ਲੈ ਪਹਿਲਾਂ। ਸਬਜ਼ੀ ਰੱਖੀ ਤੇਰੀ ਮੈਂ ਪਾਲਕ ਪਨੀਰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਦਿਨ ਬੜਾ ਹੀ ਨਾ ਬਿਜੀ ਰਿਹਾ ਤੇ ਰਾਤੀ ਗੰਨੂ ਦੀ ਤਬੀਅਤ ਨਾ ਬਹੁਤ ਜ਼ਿਆਦਾ ਖਰਾਬ ਹੋ ਗਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਰੋਣ ਲੱਗ ਗਿਆ ਸੀ, ਇੰਨਾ ਜ਼ਿਆਦਾ ਕਿ ਮਤਲਬ ਨਾ ਕੰਟਰੋਲ ਕਰਨਾ ਔਖਾ ਹੋ ਗਿਆ ਸੀ ਮੇਰੇ ਵਾਸਤੇ। ਦੋ ਡਾਕਟਰ ਮੈਂ ਰਾਤੀ ਲੈ ਕੇ ਗਈ ਤੇ ਰਾਤੀ ਥੋੜ੍ਹਾ ਜਿਹਾ ਫਰਕ ਰਿਹਾ, ਨਹੀਂ ਤੇ ਬਹੁਤ ਹੀ ਬੁਰਾ ਹਾਲ ਸੀ, ਕਿਉਂਕਿ ਮੈਂ ਵੀ ਰੋਣ ਲੱਗ ਗਈ ਨਾਲ ਹੀ, ਬੱਚਾ ਮੇਰਾ ਰੋਣ ਲੱਗਿਆ, ਮੈਂ ਵੀ ਰੋਣ ਲੱਗ ਗਈ। ਇੰਨਾ ਜ਼ਿਆਦਾ ਪਰੇਸ਼ਾਨ ਬੱਚਾ ਹੀ, ਕੋਈ ਹਿਸਾਬ ਹੀ ਨਹੀਂ। ਤੇ ਸਵੇਰੇ ਉੱਠੇ ਤੇ ਸਫਾਈਆਂ ਵਾਲੇ ਆਂਟੀ ਨਹੀਂ ਆਏ ਹੈਗੇ, ਉਹਨਾਂ ਨੇ ਨਹੀਂ ਆਉਣਾ। ਤੇ ਸਵੇਰੇ ਉੱਠ ਕੇ ਜਲਦੀ ਜਲਦੀ ਨਾਲ ਕੰਮ ਕੀਤਾ ਵਾ, ਤੇ ਤੁਹਾਨੂੰ ਪਤਾ ਬੱਚੇ ਤੇ ਨਾਲ ਹੀ ਜਾਗ ਜਾਂਦੇ ਹਨਾ। ਤੇ ਇੱਕ ਹੱਥ ਦੇ ਕੰਮ ਕੀਤਾ, ਬਹੁਤ ਮੁਸ਼ਕਲ ਕੰਮ ਕੀਤਾ ਸਾਰਾ ਵੀ। ਜੇ ਮੈਂ ਵੀਡੀਓ ਬਣਾਉਣ ਲੱਗਦੀ ਨਾ ਤੇ ਫਿਰ ਕੰਮ ਨਹੀਂ ਹੋਣਾ ਹੈਗਾ। ਜਲਦੀ ਜਲਦੀ ਮੈਂ ਦਾਲ ਬਣਾਈ, ਆਟਾ ਗੁੰਨਿਆ, ਸਫਾਈਆਂ ਕੀਤੀਆਂ, ਜਿਹੜੇ ਬਰਤਨ ਹੈਗੇ ਉਹ ਕੀਤੇ। ਤੇ ਹੁਣ ਮੇਰੇ ਖਿਆਲ ਨਾਲ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਹੁਣ ਆਪਾਂ ਨਾਸ਼ਤਾ ਕਰਨ ਲੱਗੇ ਆ। ਬੱਚਿਆਂ ਨੂੰ ਮੈਂ ਨਵਾ ਦਿੱਤਾ, ਗੰਨੂ ਤੇ ਚੱਲ ਨਹੀਂ ਨਵਾਇਆ ਹੈਗਾ ਅੱਜ, ਤੇ ਵੱਡੇ ਨੂੰ ਮੈਂ ਨਵਾ ਦਿੱਤਾ, ਅੱਜ ਛੁੱਟੀ ਸੀ ਉਹਨੂੰ। ਗੁਰੂ ਤੇਗ ਬਹਾਦਰ ਜੀ ਦਾ ਅੱਜ ਜਨਮ ਦਿਨ ਆ, ਕਿ ਸ਼ਹੀਦੀ ਦਿਵਸ। ਤੇ ਬਸ ਜੀ ਨਾਸ਼ਤਾ ਕਰ ਲਈਏ ਹੁਣ, ਵਾਹਵਾ ਹੀ ਟਾਈਮ ਹੋ ਗਿਆ ਹੁਣ। ਤੇ ਜੇ ਪਹਿਲਾਂ ਦੱਸਿਆ ਹੋਵੇ ਨਾ ਤੇ ਫਿਰ ਬੰਦਾ ਨਾ ਸਵੇਰੇ ਉੱਠ ਕੇ ਜਿਹੜਾ ਉਹ ਕਰ ਲੈਂਦਾ ਹਨਾ ਜਲਦੀ ਜਲਦੀ। ਤੇ ਪਤਾ ਹੀ ਨਹੀਂ ਸੀ ਸਾਨੂੰ ਵੀ ਆਂਟੀ ਨੇ ਆਉਣਾ ਨਹੀਂ, ਉਹ ਬਾਅਦ ਚ ਪਤਾ ਲੱਗਾ, ਫਿਰ ਜਲਦੀ ਜਲਦੀ ਕੰਮ ਕੀਤਾ। ਹੁਣ ਮੈਂ ਉੱਪਰੋਂ ਆਈ, ਮੈਂ ਕਿਹਾ ਨਾ ਉਹਨੂੰ ਧੁੱਪੇ ਬਿਠਾਇਆ ਥੋੜੀ ਦੇਰ ਦਵਾਈ ਦਵੂਈ ਦੇ ਕੇ। ਕਿੰਨੀ ਪਰੇਸ਼ਾਨੀ ਹੁੰਦੀ ਨਾ ਬੱਚੇ ਨਾਲ, ਬਹੁਤ ਜ਼ਿਆਦਾ। ਦਾਲ ਬਣਾਈ ਮੂੰਗੀ ਮਸਰਾਂ ਦੀ, ਨਾਲ ਚਾਹ। ਮੈਂ ਕਿਹਾ ਚੱਲ ਨਾ ਹੁਣ ਇੱਕੋ ਵਾਰੀ ਨਾਲੇ ਬਰਤਨ ਹੋ ਜਾਣਗੇ। ਟਾਈਗਰ ਨੂੰ ਵੀ ਨਹੀਂ ਦਿੱਤੀ ਸਵੇਰ ਦੀ, ਉਹਦੀ ਵੀ ਹੁਣ ਲਾਉਣ ਲੱਗੀ ਮੈਂ। ਚਲੋ ਜੀ ਨਾਸ਼ਤਾ ਕਰ ਲਈਏ। ਮੈਂ ਸੋਚਿਆ ਸੀ ਸਵੇਰੇ ਵੀਡੀਓ ਔਨ ਕਰਾਂ, ਬਟ ਨਾ ਔਨ ਕਰਨ ਦਾ ਟਾਈਮ ਹੀ ਨਹੀਂ, ਟਾਈਮ ਹੀ ਨਹੀਂ। ਮਤਲਬ ਮੈਂ ਅੰਦਰ ਜਾਂਦੀ ਤੇ ਗੰਨੂ ਨੇ ਕਹਿਣਾ ਮੈਨੂੰ ਚੁੱਕ ਲਾ। ਜਲਦੀ ਜਲਦੀ ਨਾਸ਼ਤਾ ਬਣਾ ਲਾਂ, ਉਹ ਵੀ ਨਾ ਹੁਣ ਨੂੰ ਕਾਹਲੀ, ਇਹ ਵੇਲੇ ਦਾ ਟਾਈਮ ਹੁੰਦਾ ਸੌਣ ਦਾ, ਉਹਨੇ ਕਹਿਣਾ ਮੈਨੂੰ ਸਵਾਓ। ਤੇ ਵਲੌਗ ਵੀ ਸਵੇਰੇ ਹੀ ਬਣਦਾ, ਸ਼ਾਮ ਨੂੰ ਵਲੌਗ ਨਹੀਂ ਬਣਦਾ ਹੈਗਾ। ਸਿਰਫ ਰੂਟੀਨ ਤੇ ਸਵੇਰ ਦੀ ਹੁੰਦੀ, ਸ਼ਾਮਾਂ ਨੂੰ ਤੇ ਰਾਤ ਨੂੰ ਤੇ ਇਹ ਹੈ ਕਿ ਹਨਾ ਡਿਨਰ ਵਗੈਰਾ ਕਰ ਲਓ ਤੇ ਬਸ ਹੋ ਗਿਆ ਹਨਾ, ਇੰਨਾ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ।
ਚਲੋ ਜੀ, ਨਾਸ਼ਤਾ ਕਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਪਹੁੰਚ ਗਏ ਆਪਾਂ ਮੰਮੀ ਘਰ। ਤੇ ਇੱਥੇ ਮੈਂ ਨਾ ਕਾਫੀ ਦਿਨਾਂ ਬਾਅਦ ਆਈ ਹੈ ਨਾ, ਤੇ ਧੁੱਪ ਲੱਗੀ ਸੀ ਅੱਜ ਤੇ ਆਪਾਂ ਉੱਪਰ ਬੈਠ ਗਏ ਨਾ। ਧੁੱਪ ਦਾ ਵੀ ਲਾਲਚ ਹੀ ਹੁੰਦਾ ਨਾ, ਗਰਮੀਆਂ ਨੂੰ ਇਹੋ ਜਿਹੜੀ ਬੁਰੀ ਲੱਗਦੀ ਧੁੱਪ ਤੇ ਸਰਦੀਆਂ ਨੂੰ ਇਹੋ ਜਿਹੜੀ ਉਹ ਚੰਗੀ ਲੱਗਦੀ ਹੈ ਨਾ। ਤੇ ਦਾਨਿਸ਼ ਦਾਨਿਸ਼ ਕਰਕੇ ਕਹਿੰਦੇ ਆ ਵੀ ਆ ਜਾ, ਆ ਜਾ, ਆ ਜਾ ਹੈ ਨਾ, ਬੱਚੇ ਨਾਲ ਅਸੀਂ ਖੇਡ ਲਾਂਗੇ। ਤੇ ਤਦ ਕਰਕੇ ਤੁਹਾਨੂੰ ਪਿੱਛੇ ਆਵਾਜ਼ਾਂ ਵੀ ਆਉਂਦੀਆਂ ਹੋਣਗੀਆਂ ਨਾ। ਜਿਉਂ ਜਿਉਂ ਵੱਡਾ ਹੁੰਦਾ ਨਾ ਬੱਚਾ, ਤਿਉਂ ਤਿਉਂ ਜਿਹੜਾ ਉਹ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ। ਕੋਈ ਵੀ ਕੰਮ ਕਰਨਾ ਹੋਏ ਨਾ ਤੇ ਮੈਨੂੰ ਬੜਾ ਸੋਚ ਸਮਝ ਕੇ ਕਰਨਾ ਪੈਂਦਾ ਵਾ ਨਾ, ਕਰਨ ਨਹੀਂ ਦਿੰਦਾ। ਹੁਣ ਵੀ ਮੇਰੇ ਵੱਲ ਵੇਖਦਾ ਪਿਆ ਨਾ, ਇਹਨੂੰ ਬੜਾ ਕਰੇਜ਼ ਹੁੰਦਾ ਜਦੋਂ ਮੈਂ ਫੋਨ ਨਾਲ ਗੱਲਾਂ ਕਰਦੀ ਹਾਂ ਜਾਂ ਕਿੱਦਾਂ ਹੈ ਨਾ, ਤੇ ਦੇਖਦਾ ਵਾ ਮੈਨੂੰ ਤੇ ਬੜਾ ਹੀ ਗੌਰ ਨਾਲ ਵੇਖਦਾ ਅਤੇ ਸਮਾਈਲਾਂ ਦਿੰਦਾ ਨਾ। ਤੇ ਇੱਥੇ ਆ ਗਏ ਸੀ ਡੈਡੀ ਤੇ ਸੇਵਾ ਕਰਨ ਲੱਗ ਪਏ ਸੀ ਦਾਨਿਸ਼ ਦੀ। ਬਸ ਉਹਨੂੰ ਮਾਲਿਸ਼ ਕਹਿੰਦੇ ਆ, ਮਾ ਮਾਲਿਸ਼ ਵਾਸਤੇ ਤੇਲ ਗਰਮ ਕਰਕੇ ਲਿਆਏ, ਘਿਓ, ਤੇ ਫਿਰ ਦਾਲ ਲਿਆਏ ਬਣਾ ਕੇ, ਦਾਲ ਦਾ ਪਾਣੀ ਕਹਿੰਦੇ ਇਹਨੂੰ ਪਿਆਇਆ ਕਰ, ਇੱਦਾਂ ਕਰਿਆ ਕਰ, ਉੱਦਾਂ ਕਰਿਆ ਕਰ ਹੈ ਨਾ। ਸਾਰੇ ਮਾਲਿਸ਼ ਕੀਤੀ ਉਹਦੀ ਤੇ ਮਾਲਿਸ਼ ਕਰਕੇ ਤੇ ਫਿਰ ਮੈਨੂੰ ਨਾ ਧੁੱਪੇ ਹੀ ਸਵਾਇਆ ਥੋੜ੍ਹੀ ਜਿਹੀ ਛਾਂ ਕਰਕੇ। ਤੇ ਬਸ ਜੀ, ਮੈਨੂੰ ਨਾ ਵੇਖਦਾ ਕਿ ਮੰਮਾ ਫੋਨ 'ਤੇ ਮਤਲਬ ਇੱਦਾਂ ਗੱਲ ਕਰਦੀ ਆ ਨਾ, ਇਹਨੂੰ ਜੋ ਵੱਡਾ ਹੋਏਗਾ ਫਿਰ ਇਹਨੂੰ ਪਤਾ ਚੱਲੇਗਾ ਹੈ ਨਾ। ਤੇ ਚਲੋ ਜੀ, ਆਪਾਂ ਫਿਰ ਧੁੱਪ ਦਾ ਨਜ਼ਾਰਾ ਲੈਂਦੇ ਹਾਂ ਨਾ। ਤੇ ਅੱਜ ਕੱਲ੍ਹ ਤਾਂ ਮੇਰੇ ਖਿਆਲ ਨਾਲ ਸਾਰੇ ਪਾਸੇ ਬੜੀ ਠੰਡ ਪੈਂਦੀ ਪਈ ਆ, ਧੁੰਦਾਂ ਹੁਣ ਜਿਹੜੀਆਂ ਬਹੁਤ ਪੈਣੀਆਂ ਸ਼ੁਰੂ ਹੋ ਗਈਆਂ ਵਾ। ਤੇ ਜਿਹੜੀਆਂ ਵਾ ਉਹ ਬਾਹਰ, ਭਾਵੇਂ ਬਾਹਰਲੀ ਕੰਟਰੀ ਭਾਵੇਂ ਇੰਡੀਆ ਹੈ ਨਾ, ਸਾਰੇ ਪਾਸੇ ਠੰਡ ਬਹੁਤ ਜ਼ਿਆਦਾ ਪੈਂਦੀ ਪਈ ਆ। ਤੇ ਇੱਥੇ ਫਿਰ ਮੈਂ ਉਹਨੂੰ ਦਾਲ ਦਾ ਪਾਣੀ ਪੂਣੀ ਪਿਆਲਿਆ ਉਹਨੂੰ। ਤੇ ਨਮਿਸ਼ ਗਿਆ ਸੀ ਸਕੂਲ, ਤੇ ਮੈਂ ਕਿਹਾ ਚੱਲ ਨਾ ਉਹਨੂੰ ਮੈਂ ਠਹਿਰ ਕੇ ਲੈ ਆਉਂਗੀ ਜਾ ਕੇ। ਤੇ ਜਿਹੜਾ ਹੀ ਮੇਰੇ ਨਾ ਵਾਲ ਅੱਗੇ ਨਾਲੋਂ ਕਾਫੀ ਲੰਬੇ ਹੋ ਗਏ ਨਾ, ਮੈਂ ਫਿਰ ਮੈਂ ਸੋਚਿਆ ਹੁਣ ਨਾ ਮੈਰਿਜ ਵਗੈਰਾ ਆਉਣ ਡਈ ਆ, ਵਿਆਹ ਆਉਣ ਡਿਆ, ਤੇ ਮੈਂ ਨਾ ਕਲਰ ਕਰਾ ਲਾਂ ਵਾਲਾਂ ਨੂੰ ਹੈ ਨਾ। ਮੈਂ ਪਹਿਲੀ ਵਾਰੀ ਕਲਰ ਕਰਾਉਣਾ ਵਾ, ਮੈਂ ਕਦੀ ਕਰਵਾਇਆ ਨਹੀਂ ਆ।
ਲਓ ਜੀ, ਆਪਾਂ ਆ ਗਏ ਸੀ ਮੰਮੀ ਘਰ, ਮੈਂ ਤੇ ਗੰਨੂ, ਤੇ ਨਮਿਸ਼ ਗਿਆ ਸਕੂਲ ਸਵੇਰੇ ਸਵੇਰੇ। ਐ ਨਾ ਮੈਂ ਨਵਾਂ ਹੀ ਕੁੜਤਾ ਪਾਇਆ ਵਾ ਤੇ ਇਹਦੇ ਨਾਲ ਲੈਗਿੰਗ ਜਿਹੜੀ ਇਹ ਮੈਂ ਔਨਲਾਈਨ ਹੀ ਮੇਰੇ ਖਿਆਲ ਨਾਲ ਲਈ ਆ, ਇਹ ਤੇ ਲੋਕਲ ਮਾਰਕੀਟ ਤੋਂ ਹੀ ਲਿਆ ਵਾ। ਤੇ ਬੜਾ ਵਧੀਆ ਨਾ, ਹੁਣ ਤੇ ਚਲੋ ਪੈ ਜਾਂਦੇ ਆ ਇਹ ਵਾਲੇ। ਤੇ ਮੈਂ ਪਿਛਲੀ ਵਾਰੀ ਦਾ ਲਿਆ ਸੀ ਪ੍ਰੈਗਨੈਂਸੀ ਟਾਈਮ ਦਾ, ਤੇ ਮੈਂ ਪਾਇਆ ਹੀ ਨਹੀਂ ਸੀ ਕਿਉਂਕਿ ਮੈਨੂੰ ਆਇਆ ਹੀ ਨਹੀਂ ਸੀ, ਕਿਉਂਕਿ ਨਾ ਇਹ ਸੀ ਐਲ ਸਾਈਜ਼, ਉਦੋਂ ਮੈਨੂੰ ਐਲ ਆਉਂਦਾ ਹੀ ਨਹੀਂ ਸੀ। ਤੇ ਇੱਕ ਮੈਂ ਵੱਡਾ ਲੈ ਲਿਆ ਸੀ ਤੇ ਬਾਕੀ ਮੈਂ ਐਲ ਹੀ ਲੈ ਲਿਆ ਸੀ ਸਾਈਜ਼। ਮੈਂ ਕਿਹਾ ਚੱਲ ਅਗਲੀ ਵਾਰੀ ਪੈ ਜਾਣਗੇ ਨਾ। ਇਹਦਾ ਟੈਗ ਵੀ ਮੈਂ ਅੱਜ ਹੀ ਲਾਇਆ ਵਾ। ਮੈਂ ਕਿਹਾ ਚੱਲ ਪਾ ਲੈਂਦੇ ਹੁਣ ਨਾ। ਤੁਹਾਨੂੰ ਪੂਰਾ ਵਿਖਾਉਣੀ ਆ।
ਮੰਜਾ ਵੀ ਲੈ।
ਅੱਛਾ।
ਲਓ ਜੀ, ਇੱਧਰ ਮੰਮੀ ਲੱਗ ਪਏ ਰੋਟੀ ਬਣਾਉਣ ਤੇ ਬਸ ਜੀ ਦਾਲ ਸਬਜ਼ੀ ਬਣਾਈ ਆ। ਤੇ ਉੱਪਰ ਆਪਾਂ ਮੈਂ ਕਿਹਾ ਚੱਲ ਨਾ ਉੱਪਰ ਪਹਿਲਾਂ ਬੈਠੇ ਰਹੇ, ਫਿਰ ਨੀਚੇ ਆਣ ਕੇ ਤੇ ਕਾਫੀ ਜ਼ਿਆਦਾ ਟਾਈਮ ਹੋ ਗਿਆ ਤੇ ਮੈਂ ਨਮਿਸ਼ ਨੂੰ ਵੀ ਲੈ ਆਈ ਸੀ ਜਾ ਕੇ ਤੇ ਫਿਰ ਆਪਾਂ ਜਿਹੜਾ ਉਹ ਰੋਟੀ ਖਾਧੀ।
ਚਲੋ ਜੀ, ਬੱਚਿਆਂ ਨੂੰ ਰੋਟੀ ਰਾਟੀ ਖਵਾ ਲੈਂਦੇ ਹਾਂ ਤੇ ਫਿਰ ਚੱਲਦੇ ਹਾਂ ਘਰ ਨੂੰ।
ਮਤਲਬ ਸਾਢੇ ਚਾਰ ਪੰਜ ਵਜੇ ਦਾ ਟਾਈਮ ਹੋਣਾ ਵਾ ਤੇ ਫਿਰ ਆਪਾਂ ਨਾ ਖਾਧੀ ਰੋਟੀ।
ਤੇ ਵੇ ਮੰਮੀ ਵੀ ਉਡੀਕਦੇ ਰਹਿੰਦੇ ਕਿ ਹਨਾ ਕਦੋਂ ਬੱਚਿਆਂ ਨੂੰ ਲੈ ਕੇ ਆਏ।
ਮੈਂ ਕਿਹਾ ਰੋਟੀ ਲਾ ਦਿਓ ਤੇ ਖਾ ਕੇ ਤੇ ਫਿਰ ਚੱਲੀਏ ਨਾ। ਇੰਨਾ ਕੁ ਟਾਈਮ ਹੀ ਨਾ ਬਸ ਮਿਲਦਾ ਵਾ, ਸਵੇਰੇ ਆਓ ਤੇ ਸ਼ਾਮੀ ਜਿਹੜਾ ਵਾ ਚੱਲ ਜਾਂਦੇ ਹਨਾ।
ਬੱਚਿਆਂ ਕਰਕੇ ਹਨਾ ਦਿਲ ਕਰਦਾ ਵਾ ਹਨਾ ਆਉਣ ਜਾਣ ਨੂੰ ਕਿ ਚਲੋ ਮੈਨੂੰ ਵੀ ਬੜਾ ਹੁੰਦਾ ਕਿ ਕਈ ਵਾਰੀ ਬੱਚਿਆਂ ਨੂੰ ਹਨਾ ਇੱਧਰ ਉੱਧਰ ਆਊਟਿੰਗ ਕਈਆਂ ਦੇ ਮੈਂ ਵਾਲ ਵੇਖਦੀ, ਉਹਨਾਂ ਨੇ ਕਲਰ ਤਦ ਕਰਕੇ ਫਿਰ ਮੈਂ ਜਿਹੜਾ ਉਹ ਲੈ ਜਾਂਦੀ ਹਾਂ ਹਨਾ, ਗੰਨੂ ਕਰਕੇ ਜ਼ਿਆਦਾ ਹੁੰਦਾ ਵਾ।
ਬੱਚਿਆਂ ਕਰਕੇ ਬੱਚੇ ਨਹੀਂ ਤੰਗ ਹੁੰਦੇ ਫਿਰ ਹਨਾ। ਇਹਨਾਂ ਨੂੰ ਇਹ ਹੁੰਦਾ ਕਿ ਜਿੱਥੇ ਆਪਾਂ ਆਏ ਹੁੰਦੇ ਤੇ ਬਿਲਕੁਲ ਨਾ ਰਫ ਹੋ ਹੋ ਜਾਂਦੇ ਵਾਲ ਵੇਖੋ ਜੀ ਸਲਾਹ ਬਣਦੀ ਨਮਿਸ਼ ਤੇ ਚਲੋ ਥੋੜਾ ਵੱਡਾ ਵਾ ਨਾ, ਇਹਨੂੰ ਸਮਝ ਵਾ ਸਾਰੀ ਹਨਾ।
ਹੁੰਦਾ ਤਦ ਕਰਕੇ ਹਨਾ। ਤੇ ਮੇਰੇ ਤੇ ਵਾਲ ਨਾ ਵੈਸੇ ਵੀ ਸ਼ੁਰੂ ਤੋਂ ਜੈਟ ਬਲੈਕ ਵਾ, ਇਹਨਾਂ ਤੇ ਨਾ ਹੇਅਰ ਕਲਰ ਮੈਂ ਲਾਉਂਗੀ ਵੀ ਨਾ ਤੇ ਬਹੁਤ ਘੱਟ ਚੜ੍ਹਦਾ ਵਾ, ਅਵਲ ਤੇ ਚੜ੍ਹਦਾ ਹੀ ਨਹੀਂ ਆ, ਬਲੈਕ ਹੀ ਸ਼ਾਈਨਿੰਗ ਹੁੰਦੀ ਆ ਤੇ ਕੋਈ ਕਲਰ ਵੀ ਨਹੀਂ ਆਉਂਦਾ ਹੈਗਾ ਹਨਾ।
ਤੇ
ਤੇ ਇੱਕ ਮੇਰਾ ਦਿਲ ਕਰਦਾ ਕਰਾ ਲਾ, ਇੱਕ ਦਿਲ ਕਰਦਾ ਨਾ ਕਰਾਵਾਂ ਹਨਾ। ਮੈਰਿਜ ਵਗੈਰਾ ਆਉਣ ਡਈ, ਮੈਂ ਕਿਹਾ ਥੋੜ੍ਹੀ ਜਿਹੀ ਆਪਣੀ ਲੁੱਕ ਜਿਹੜਾ ਸਹੀ ਕਹੀਏ ਹਨਾ। ਤੇ ਬੱਚਿਆਂ ਨਾਲ ਤੇ ਚਲੋ ਇੱਦਾਂ ਲੱਗੇ ਰਹਿਣਾ ਵਾ ਹਨਾ।
ਲਓ ਜੀ, ਆ ਚੁੱਕੇ ਸੀ ਆਪਾਂ ਘਰ। ਮੈਂ ਲੈ ਕੇ ਆਈ ਗੰਨੂ ਨੂੰ ਡਾਈਪਰ, ਸਾਹਮਣੇ ਮਿਲਦੇ ਉੱਥੋਂ। ਤੇ ਆਹ ਕੱਪੜੇ ਸਵੇਰ ਦੇ ਪ੍ਰੈਸ ਕੀਤੇ ਪਏ ਆ, ਇਹਨਾਂ ਨੂੰ ਰੱਖਣਾ ਵਾ। ਤੇ ਆਪਾਂ ਨਾ ਪੈਦਲ ਹੀ ਆ ਗਏ ਸੀ ਤੇ ਆਣ ਕੇ ਸਿਰਫ ਨਾ ਹੁਣ ਦੁੱਧ ਲੈ ਕੇ ਆਈ ਹਾਂ, ਦੁੱਧ ਰੱਖਿਆ ਗਰਮ। ਤੇ ਲਓ ਜੀ, ਬਸ ਆ ਨਮਿਸ਼ ਬੈਠਾ ਵਾ ਤੇ ਗੰਨੂ ਨੂੰ ਸਵਾਇਆ ਵਾ। ਹੁਣ ਮੈਂ ਕੱਪੜੇ ਲੀੜੇ ਸਾਂਭ ਲਾਂ, ਕਮਰਾ ਥੋੜਾ ਜਿਹਾ ਸੈਟਅਪ ਕਰ ਲਾਂ ਨਾ, ਵਾਹਵਾ ਹੀ ਸੋਫਿਆਂ ਦੇ ਖਲਾਰਾ ਵਗੈਰਾ ਪਿਆ ਵਾ, ਇਹਨਾਂ ਨੂੰ ਸੈਟਅਪ ਕਰ ਲਾਂ। ਦੁੱਧ ਰੱਖਿਆ ਮੈਂ ਗਰਮ। ਤੇ ਲਓ ਜੀ, ਇੱਥੇ ਵਲੋਗ the and ਕਰਦੇ ਆ। ਤੇ ਇਹ ਸੀ ਆਪਣਾ ਅੱਜ ਦਾ ਵਲੋਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।